Harmeet Singh Pathanmajra ਪਹਿਲਾਂ ਦਿਖਾਇਆ ਜਾਂਦਾ ਵੀ ਉਹਨਾਂ ਨੂੰ ਚੁੱਕ ਲਿਆ ਗਿਆ, ਫਿਰ ਦਿਖਾਇਆ ਗਿਆ ਕਿ ਫਰਾਰ ਹੋ ਗਏ ਨੇ।
ਬੰਦੇ ਦਾ ਇਹ ਸਿਆਸੀ ਕਤਲ ਕਰਦੇ ਨੇ। ਜਿਹੜਾ ਬੰਦਾ ਇਹ ਕਹਿ ਰਿਹਾ, ਵੀਡੀਓ ਪਾ ਰਿਹਾ ਉੱਪਰ, ਟੈਲੀਵਿਜ਼ਨਾਂ ਨਾਲ ਮੁਲਾਕਾਤਾਂ ਕਰ ਰਿਹਾ, ਉਹਦੇ ਅੰਡਰਗਰਾਉਂਡ ਹੋਣ ਦਾ ਕੋਈ ਮਤਲਬ?
ਉਹ ਤਾਂ ਲਲਕਾਰ ਕੇ ਕਹਿ ਰਹੇ ਆ।
ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ, ਤੇ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ, ਇਹ ਸੋਚ ਲਿਓ।
ਉਹਨੇ ਇਹ ਕਿਹਾ ਵੀ ਦਿੱਲੀ ਵਾਲਿਆਂ ਦੀ ਨੀਲੀ ਵੀਡੀਓ ਮੇਰੇ ਕੋਲ ਵੀ ਨੇ। ਉਹਨੇ ਇਹ ਕਿਹਾ ਮੈਨੂੰ ਬਹੁਤਿਆਂ ਨੇ ਉਹਨਾਂ ਦੇ ਉਹ ਭੇਜ ਤੇ ਟ੍ਰੇਲਰ।
ਜੇ ਕੋਈ ਗਲਤ ਕਦਮ ਚੁੱਕਿਆ, ਆਪਣੀਆਂ ਲੱਤਾਂ ਭਾਰ ਬਾਅਦ ਚ ਝੱਲਦੀਆਂ, ਇਹ ਵੇਖ ਲਿਓ।
ਮਤਲਬ ਹੁਣ ਇਹ ਐਡਾ ਖਤਰਨਾਕ ਪੈਂਤੜਾ, ਖੁਦਾ ਨਾ ਖਾਸਤਾ ਉਹਨੂੰ ਗੁੰਮੇ ਕਰ ਦੇਣ।
ਪਰ ਜਿਵੇਂ ਹਮੀਰ ਸਿੰਘ ਉਹਨਾਂ ਨੇ ਕਿਹਾ, ਉਹ ਕਹਿੰਦੇ ਐਨਕਾਊਂਟਰ ਵੀ ਕਰ ਸਕਦੀ ਹੈ ਪੁਲਿਸ।
ਕਰ ਸਕਦੀ ਹੈ।
ਦਿੱਲੀ ਵਾਲਿਆਂ ਦੇ ਕਹਿਣ ਤੇ ਹੋਇਆ ਜਾਂ CM ਵੀ ਇਨਵੋਲਵ ਹੈ ਇਹਦੇ ਵਿੱਚ? ਹੜ੍ਹਾਂ ਨਾਲ ਪੰਜਾਬ ਜੂਝ ਰਿਹਾ ਹੈ। ਲੋਕ ਕਹਿੰਦੇ ਪਠਾਨ ਮਾਜਰੇ ਵਾਲਾ ਜਿਹੜਾ ਸਾਰਾ ਮਸਲਾ ਹੈ, ਡਾਇਵਰਟ ਕਰਨ ਦੀ ਪੋਲਿਟਿਕਸ ਹੈ ਇਹਨਾਂ ਦੀ।
ਬਿਲਕੁਲ ਜੀ। ਵਰਿੰਦਰ ਗੋਇਲ ਵਿਧਾਨ ਸਭਾ 'ਚ ਕਿਹਾ, ਕਹਿੰਦਾ ਐਤਕੀ ਇੰਨੇ ਪੱਕੇ ਪ੍ਰਬੰਧ ਸਹੀ ਕਰਤੇ, ਜਿੰਨਾ ਮਰਜ਼ੀ ਪਾਣੀ ਆ ਜੇ ਨੁਕਸਾਨ ਨਹੀਂ ਹੋ ਸਕਦਾ, ਫਾਇਦਾ ਹੋਊ। ਅਮਲੀ ਤੌਰ ਤੇ ਪੈਸਾ ਖਰਚ ਨਹੀਂ ਕੀਤਾ, ਕਾਗਜ਼ਾਂ 'ਚ ਖਰਚ ਹੋ ਗਿਆ। ਸਿੰਚਾਈ ਘੁਟਾਲਾ 1100 ਕਰੋੜ ਦਾ ਜਿਹੜਾ, ਉਹ ਵੀ ਇਹੀ ਸੀ ਨਾ।
ਸਾਰਾ ਹੌਲੀ ਹੌਲੀ ਕਰਕੇ ਵੀ ਛੱਡਿਆ ਜਾ ਹੀ ਸਕਦਾ ਸੀ ਥੋੜੇ ਸਮੇਂ ਦੇ ਵਿੱਚ।
ਮੈਂ ਕਹਿੰਦਾ ਛੱਡਿਆ ਜਾ ਸਕਦਾ ਸੀ। ਉਹਨਾਂ ਦਾ ਮਕਸਦ ਇਹ ਹੈ ਵੀ ਡੈਮ ਸਿਰੇ ਤੱਕ ਫੁੱਲ ਰਹੇ, ਪੰਜਾਬ ਮਰਦਾ ਮਰਜੀ, ਹਰਿਆਣਾ, ਦਿੱਲੀ, ਰਾਜਸਥਾਨ ਇਹਨਾਂ ਨੂੰ ਘੱਟ ਨਾ ਪਵੇ। ਡੈਮ ਨੇ ਜਿਹੜੇ ਹੜ੍ਹ ਰੋਕਣ ਖਾਤਰ ਬਣਾਇਆ, ਇਹ ਡੈਮ ਨਹਿਰੀ ਪਾਣੀ ਖਾਤਰ ਬਣਾਇਆ, ਹੜ੍ਹ ਲਿਆਉਣ ਦਾ ਸਾਧਨ ਬਣ ਗਏ। 1988 ਚ ਦੇਖ ਲਓ ਕੀ ਹੋਇਆ, ਐ ਨੱਕੋ ਨੱਕ ਭਰ ਕੇ ਜਦੋਂ ਮੀਂਹ ਪਈ ਗਿਆ, ਫਿਰ 1 ਲੱਖ ਛੱਡ ਤੇ, ਫਿਰ ਕਤਲ ਵੀ ਹੋਇਆ ਚੀਫ ਇੰਜੀਨੀਅਰ ਦਾ।
ਪਾਣੀਆਂ ਦੇ ਮਸਲੇ ਤੇ ਦਰਬਾਰਾ ਸਿੰਘ ਵੀ ਵਿੱਚ ਆਉਂਦਾ, ਲੌਂਗੋਵਾਲ ਵੀ ਵਿੱਚ ਆਉਂਦਾ, ਡਾਕਟਰ ManmohanSingh ਵੀ ਵਿੱਚ ਆਉਂਦਾ।
ਸਾਰੇ ਵਿੱਚ ਆਉਂਦੇ ਨੇ ਜੀ। ਦੋ ਵਾਰ ਪੰਜਾਬ ਵਿਧਾਨ ਸਭਾ ਨੇ ਮਤਾ ਪਾਸ ਕੀਤਾ ਵੀ ਦੂਜੇ ਰਾਜਾਂ ਨੂੰ ਜਾਂਦਾ ਪਾਣੀ ਆ, ਉਹਦੀ ਰਾਇਲਟੀ ਲਓ। ਰਾਜਸਥਾਨ ਨੂੰ ਜਿਹੜੀ ਦਿੱਤਾ ਸੀ ਉਦੋਂ ਪਾਣੀ, ਕਿਹਾ ਸੀ ਅਗਲੀ ਮੀਟਿੰਗ 'ਚ ਕਰਾਂਗੇ ਫੈਸਲਾ, ਉਹਦੀ ਕੋਈ ਗੱਲ ਨਹੀਂ ਕਰਦਾ, ਨਾ ਕੋਈ ਪਾਰਟੀ ਗੱਲ ਕਰਦੀ ਆ। ਵੀ ਅਸਲ ਮੁੱਦਿਆਂ ਤੇ ਧਿਆਨ ਨਾ ਜਾਵੇ, SVL ਦਾ ਡੰਡਾ ਖੜਾ ਕਰ ਦੋ। ਇਸੇ ਕਰਕੇ ਹਮਾਮ 'ਚ ਸਾਰੇ ਨੰਗੇ ਨੇ, ਇਹ ਸਿਰਫ ਵੋਟ ਸਿਆਸਤ ਕਰਦੇ ਨੇ।
ਤਾਂ ਹੀ ਗੱਲ ਨਹੀਂ ਕਰ ਰਹੇ ਸਾਰੇ।
ਹਾਂ।